ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਸੋਸ਼ਲ ਮੀਡੀਆ ਰਾਹੀਂ ਪਿਛਲੇ ਕਈ ਦਿਨਾਂ ਤੋਂ ਤੁਸੀਂ ਵੇਖ ਹੀ ਰਹੇ ਹੋਵੋਗੇ ਕਿ ਇੱਕ ਵਾਰ ਫੇਰ ਪੰਜਾਬੀਆਂ ਤੇ ਹਿਮਾਚਲ ਵਾਲਿਆਂ ਦੇ ਵਿਚਕਾਰ ਆਪਸੀ ਸਬੰਧਾਂ ਦੇ ਵਿੱਚ ਤਣਾਅਪੂਰਨ ਜੋ ਪਰਿਵਰਤਨ ਹੈ, ਉਹ ਵਿਖਾਈ ਦੇ ਰਿਹਾ ਹੈ, ਤਣਾਅ ਬਣਿਆ ਸਪਸ਼ਟ ਨਜ਼ਰ ਆ ਰਿਹਾ ਹੈ। ਇਹ ਕੋਈ ਪਹਿਲੀ ਘਟਨਾ ਨਹੀਂ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਜੋ ਨੌਜਵਾਨ ਹਿਮਾਚਲ ਵਿੱਚ ਸਥਿਤ ਜੋ ਧਾਰਮਿਕ ਸਥਾਨ ਹਨ, ਸਿੱਖਾਂ ਨਾਲ ਸੰਬੰਧਿਤ ਖਾਸ ਕਰਕੇ ਧਾਰਮਿਕ ਸਥਾਨ ਹਨ, ਉਹਨਾਂ ਤੇ ਜਦੋਂ ਜਾਂਦੇ ਨੇ ਤਾਂ ਇਸ ਤਰ੍ਹਾਂ ਦੀਆਂ ਛੋਟੀਆਂ-ਮੋਟੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ, ਭਾਵੇਂ ਉਹ ਮਨੀਕਰਨ ਹੋਵੇ ਜਾਂ ਫਿਰ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਦੌਰਾਨ ਹੋਵੇ। ਪਿਛਲੇ ਸਾਲ ਜੂਨ ਦੀਆਂ ਛੁੱਟੀਆਂ ਦੇ ਦੌਰਾਨ ਵੀ ਇਸ ਤਰ੍ਹਾਂ ਦਾ ਵੱਡੇ ਪੱਧਰ ਤੇ ਜੋ ਕੁਝ ਵੇਖਣ ਨੂੰ ਮਿਲਿਆ ਸੀ, ਤਾਂ ਉਸ ਦੇ ਪਿੱਛੇ ਬਹੁਤ ਸਾਰੇ ਕਾਰਨ ਹਨ। ਇੱਕ ਕਾਰਨ ਅਜਿਹਾ ਵੀ ਹੈ ਕਿ ਜੋ ਪਿਛਲਾ ਕਿਸਾਨ ਅੰਦੋਲਨ ਸੀ, ਉਸ ਦੇ ਦੌਰਾਨ ਜੋ ਕੇਂਦਰੀ ਏਜੰਸੀਆਂ ਸੀ, ਉਹਨਾਂ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ, ਖਾਸ ਕਰਕੇ ਜਿਹਦੇ ਸਿਰ ਤੇ ਪੱਗ ਹੈ, ਉਹਨੂੰ ਇੱਕ ਅਜਿਹੇ ਰੂਪ 'ਚ ਪੇਸ਼ ਕੀਤਾ ਕਿ ਉਹ ਬਾਗੀ ਸੁਭਾਅ ਦੇ, ਜੋ ਸਿਸਟਮ ਹੈ ਭਾਰਤ ਦਾ, ਉਸ ਤੋਂ ਬਗਾਵਤ ਕਰਨ ਵਾਲੇ, ਖਾਲਿਸਤਾਨੀ, ਅੱਤਵਾਦੀ, ਪਤਾ ਨਹੀਂ ਕੀ ਕੀ ਨਾਂ ਦੇ ਕੇ, ਤੇ ਬਾਰ-ਬਾਰ ਅਜਿਹਾ ਪ੍ਰਚਾਰ ਹੋਣ ਕਾਰਨ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ, ਜਿਹੜੇ ਪੰਜਾਬੀਆਂ ਬਾਰੇ ਸਹੀ ਤਰੀਕੇ ਨਾਲ ਨਹੀਂ ਜਾਣਦੇ, ਇੱਕ ਅਜਿਹੀ ਤਸਵੀਰ ਬਣਾ ਦਿੱਤੀ ਗਈ ਕਿ ਪੰਜਾਬੀ ਵਾਕਈ ਹੀ ਇਸ ਤਰ੍ਹਾਂ ਦੇ ਜੋ ਖੂੰਖਾਰ ਲੋਕ ਹਨ। ਤੇ ਦੂਸਰੀ ਗੱਲ, ਬੇਸ਼ੱਕ ਉਹਨਾਂ ਦਾ ਇੱਕ ਜੋ ਪੱਖ ਉਸ ਅੰਦੋਲਨ ਨੂੰ ਨਿਸ਼ਕਿਰਿਆ ਕਰਨਾ ਸੀ, ਉਸ ਪ੍ਰਤੀ ਲੋਕਾਂ ਦਾ ਨਜ਼ਰੀਆ ਨਕਾਰਾਤਮਕ ਬਣਾਉਣਾ ਸੀ ਤੇ ਸਰਕਾਰ ਦੀ ਜੋ ਇਮੇਜ ਹੈ ਉਹਨੂੰ ਉਸ ਪ੍ਰਕਾਰ ਦੀ ਢਾਹ ਲੱਗਣ ਤੋਂ ਬਚਾਉਣਾ ਸੀ, ਪਰੰਤੂ ਨਾਲ ਦੀ ਨਾਲ ਇੱਕ ਪੰਜਾਬ ਹੀ ਅਜਿਹਾ ਖਿੱਤਾ ਬਚਿਆ ਹੈ ਜਿਸ ਦੇ ਵਿਰੁੱਧ ਪ੍ਰਚਾਰ ਕਰਕੇ ਕੁਝ ਲੋਕਾਂ ਨੂੰ ਰਾਜਨੀਤਿਕ ਲਾਭ ਮਿਲਦਾ ਹੈ। ਤੇ ਇਸ ਤੋਂ ਵੀ ਅੱਗੇ ਇਹ ਤਾਂ ਕਾਰਨ ਹੈ ਹੀ ਹੈ, ਪਰੰਤੂ ਉਸ ਤੋਂ ਵੱਡਾ ਜੋ ਕਾਰਨ ਹੈ, ਉਹ ਅਸੀਂ ਵੇਖ ਰਹੇ ਹਾਂ ਕਿ ਜੋ ਨੌਜਵਾਨ ਝੰਡੇ ਲਾ ਕੇ ਜਾਂਦੇ ਹਨ, ਮੋਟਰਸਾਈਕਲਾਂ ਤੇ ਸਵਾਰੀ ਕਰਕੇ ਹਿਮਾਚਲ ਵਿੱਚ ਜਾ ਰਹੇ ਹਨ, ਆਪਣੀਆਂ ਥਾਰਾਂ ਤੇ ਦੂਸਰੀਆਂ ਗੱਡੀਆਂ ਤੇ ਹੁੜਦੁੰਗ ਮਚਾਉਂਦੇ ਜਾ ਰਹੇ ਹਨ, ਉਹ ਕਿੰਨੇ ਕੁ ਗੰਭੀਰ ਤੇ ਕਿੰਨੇ ਕੁ ਜੋ ਧਾਰਮਿਕ ਉਹਨਾਂ ਦੇ ਵਿੱਚ ਜੋ ਭਾਵਨਾਵਾਂ ਨੇ ਉਹ ਹੈ ਨਾ, ਉਹਨਾਂ ਦੇ ਵਿੱਚ ਧਰਮ ਨਾਲੋਂ ਵਧੇਰੇ ਆਪਣਾ ਵਿਖਾਵਾ, ਜੋ ਧਾਰਮਿਕ ਰੂਪ ਦੇ ਵਿੱਚ ਲੁਤਫ ਨਹੀਂ ਲਿਆ ਜਾ ਸਕਦਾ, ਉਸ ਤਰ੍ਹਾਂ ਦਾ ਲੁਤਫ ਲੈਣਾ। ਤਾਂ ਇਸ ਤਰ੍ਹਾਂ ਦੇ ਜੇ ਔਗਣ ਉਹ ਸਪਸ਼ਟ ਨੇ, ਗੰਭੀਰਤਾ ਦੀ ਵੱਡੇ ਪੱਧਰ ਤੇ ਘਾਟ ਹੈ। ਦੂਸਰੀ ਗੱਲ, ਜੋ ਪਿਛਲੇ ਜੂਨ ਦੇ ਵਿੱਚ ਵਾਪਰਿਆ, ਉੱਥੇ ਵੀ ਅਸੀਂ ਵੇਖਿਆ ਹੈਗਾ ਕਿ ਕਿੰਨੇ ਕੁ ਲੋਕ ਗੰਭੀਰ ਸੈਲਾਨੀਆਂ ਵਾਂਗ ਘੁੰਮਣ ਜਾਂਦੇ ਹਨ। ਲੋਕਾਂ ਵੱਲੋਂ ਜਦੋਂ ਘੁੰਮਣ ਜਾਇਆ ਜਾਂਦਾ ਤਾਂ ਉਹ ਨਾਲ ਦੀ ਨਾਲ ਆਪਣੀ ਅਮੀਰੀ, ਆਪਣੀ ਚੜ੍ਹਤ ਦਾ ਜੋ ਪ੍ਰਦਰਸ਼ਨ ਹੈ ਜਾਂ ਮੈਂ ਹੈ, ਉਸ ਨੂੰ ਲਿਜਾਇਆ ਜਾਂਦਾ ਤੇ ਲੋਕਾਂ ਤੇ ਉਸ ਨੂੰ ਪ੍ਰਦਰਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਹੁਣ ਇੱਕ ਵਾਰ ਫੇਰ ਜੋ ਹੋਲੇ ਮਹੱਲੇ ਦੇ ਲਈ ਅਨੰਦਪੁਰ ਸਾਹਿਬ ਗਏ ਨੌਜਵਾਨ ਸੀ, ਗਾਹਾਂ ਅੱਗੇ ਹਿਮਾਚਲ ਦੇ ਵਿੱਚ ਜੋ ਮਨੀਕਰਨ ਆਦਿ ਲਈ ਜਾ ਰਹੇ ਹਨ, ਤਾਂ ਉਹਨਾਂ ਦੇ ਵਿੱਚ ਵੀ ਅਜਿਹੀ ਗੰਭੀਰਤਾ ਦੀ ਘਾਟ ਹੈ। ਉਹਨਾਂ ਵੱਲੋਂ ਜੋ ਭਾਵੇਂ ਸਾਡਾ ਧਾਰਮਿਕ ਨਿਸ਼ਾਨ ਹੈ, ਉਸ ਦੇ ਨਾਲ ਨਾਲ ਜਿਹੜੇ ਦੂਸਰੇ ਵਿਵਾਦਿਤ ਨਿਸ਼ਾਨ ਹਨ, ਉਹ ਵੀ ਲਗਾਏ ਜਾ ਰਹੇ ਹਨ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਮੈਂ ਇਹ ਨਹੀਂ ਕਹਿੰਦਾ ਕਿ ਉਹ ਮਾੜਾ ਹੈ ਜਾਂ ਚੰਗਾ ਹੈ, ਪਰੰਤੂ ਜੋ ਲੋਕ ਪੰਜਾਬ ਨੂੰ ਬਦਨਾਮ ਕਰਨ ਦੇ ਲਈ, ਪੰਜਾਬ ਦੀ ਜਵਾਨੀ ਨੂੰ ਬਦਨਾਮ ਕਰਨ ਦੇ ਲਈ ਯਤਨ ਕਰ ਰਹੇ ਹਨ, ਅਸੀਂ ਉਹਨਾਂ ਦੇ ਕਠਪੁਤਲੀਆਂ ਬਣੇ ਹੋਏ ਹਾਂ, ਅਸੀਂ ਉਹਨਾਂ ਦੇ ਮੋਹਰੇ ਬਣ ਕੇ ਇਹ ਸਾਰਾ ਕੁਝ ਕਰ ਰਹੇ ਹਾਂ। ਜੇਕਰ ਇਸ ਤਰ੍ਹਾਂ ਅਸੀਂ ਉਹਨਾਂ ਦੇ ਇਹਨਾਂ ਗੱਲਾਂ ਨੂੰ ਹੁੰਗਾਰਾ ਦਿੰਦੇ ਜਾਵਾਂਗੇ, ਤਾਂ ਅਸੀਂ ਆਪਣੇ ਲਈ ਨਹੀਂ ਲੜ ਰਹੇ, ਸਗੋਂ ਉਹਨਾਂ ਦੇ ਜੋ ਮਨਸੂਬੇ ਨੇ, ਉਹਨਾਂ ਨੂੰ ਸਫਲ ਕਰਨ ਦੇ ਲਈ ਜੋ ਵਧ ਰਹੇ ਆ, ਅੱਗੇ ਵਧ ਰਹੇ ਆ, ਉਹਨਾਂ ਲਈ ਲੜ ਰਹੇ ਆ, ਉਹਨਾਂ ਲਈ ਕੰਮ ਕਰ ਰਹੇ ਹਾਂ। ਸੋ ਇਹਨਾਂ ਗੱਲਾਂ ਤੋਂ ਬਚਣ ਦੀ ਲੋੜ ਹੈ। ਪਰੰਤੂ ਜੋ ਸਿਆਣੀ ਉਮਰ ਦੇ ਲੋਕ ਹਨ, ਉਹ ਵੀ ਭਾਵੁਕ ਹੋ ਕੇ ਜੋ ਇਹਦੇ ਵਿੱਚ ਕੁੱਦ ਪਏ ਹਨ। ਜੋ ਬੀਤੇ ਕੁਝ ਦਿਨਾਂ ਤੋਂ ਹਿਮਾਚਲ ਜਾਣ ਵਾਲੀਆਂ ਬੱਸਾਂ ਹਨ, ਉਹਨਾਂ ਤੇ ਉਸ ਤਰ੍ਹਾਂ ਦੇ ਜੋ ਚਿੰਨ੍ਹ ਨਿਸ਼ਾਨ ਲਗਾਏ ਜਾ ਰਹੇ ਹਨ, ਤਾਂ ਇਸ ਤਰ੍ਹਾਂ ਦਾ ਜੋ ਮਾਹੌਲ ਸਿਰਜਿਆ ਜਾ ਰਿਹਾ ਹੈ, ਉਹ ਕੋਈ ਵਧੀਆ ਗੱਲ ਨਹੀਂ। ਇਸ ਤਰ੍ਹਾਂ ਅੱਗੇ ਵੀ ਜੇਕਰ ਕਹੀਏ ਕਿ ਇਸ ਤਰ੍ਹਾਂ ਦਾ ਖਾਲਿਸਤਾਨ ਜਿਸ ਦੇ ਪ੍ਰਭਾਵ ਸਪਸ਼ਟ ਨੇ, ਉਸ ਤਰ੍ਹਾਂ ਦੇ ਸਾਨੂੰ ਖਾਲਿਸਤਾਨ ਦੀ ਲੋੜ ਨਹੀਂ, ਸਗੋਂ ਇਸ ਤਰ੍ਹਾਂ ਦੇ ਖਾਲਿਸਤਾਨ ਦੀ ਲੋੜ ਹੈ ਜਿਸ ਦੇ ਵਿੱਚ ਸਾਰਾ ਮਾਹੌਲ ਸੁਹਿਰਦਤਾ ਪੂਰਨ ਹੋਵੇ, ਸਾਰਾ ਕੁਝ ਵਧੀਆ ਹੋਵੇ, ਆਪਸੀ ਭਾਈਚਾਰਾ ਹੋਵੇ, ਲੋਕਾਂ ਦੇ ਵਿੱਚ ਇੱਕ ਦੂਸਰੇ ਪ੍ਰਤੀ ਨਫ਼ਰਤ ਨਾ ਭਰੀ ਹੋਵੇ। ਅਸੀਂ ਹਿਮਾਚਲ ਵਾਲਿਆਂ ਪ੍ਰਤੀ ਕੀ ਕੁਝ ਉਗਲ ਰਹੇ ਹਾਂ, ਹਿਮਾਚਲ ਬਾਰੇ, ਹਿਮਾਚਲ ਵਾਲੇ ਲੋਕ ਹਨ ਜੋ ਸਾਡੇ ਬਾਰੇ, ਨੈਚੁਰਲੀ ਗੱਲ ਹੈ, ਕੁਦਰਤੀ ਗੱਲ ਹੈ ਕਿ ਉਸ ਤਰ੍ਹਾਂ ਦੀ ਉਹ ਸੋਚਣਗੇ, ਉਸ ਤਰ੍ਹਾਂ ਦੀ ਇਮੇਜ ਸਾਡੀ ਜਿਹੜੀ ਹੈ ਬਣੇਗੀ। ਤੇ ਇਹ ਇਕੱਲੀ ਇਹ ਨਹੀਂ, ਜੇ ਅਸੀਂ ਹਜੂਮ ਦੇ ਵਿੱਚ ਕੁਝ ਜਾ ਕੇ ਅਜਿਹਾ ਕੁਝ ਕਰਦੇ ਹਾਂ, ਤਾਂ ਸਾਨੂੰ ਇਹ ਵੀ ਮੰਨ ਕੇ ਚੱਲਣਾ ਚਾਹੀਦਾ, ਜਦੋਂ ਇਕੱਲੇ ਦੇ ਇਕੱਲੇ ਅਸੀਂ ਹੋਵਾਂਗੇ, ਕਿਤੇ ਵਿਚਰਾਂਗੇ, ਤਾਂ ਉਦੋਂ ਸਾਡੇ ਨਾਲ ਲੋਕਾਂ ਦਾ ਕੀ ਵਰਤਾਵ ਹੋਵੇਗਾ, ਜਿੱਥੇ ਸਾਡੇ ਭਰਾ ਦੂਰ ਪਾਰ ਰਹਿੰਦੇ ਹਨ, ਉਹਨਾਂ ਨਾਲ ਕੀ ਵਰਤਾਵ ਹੋਵੇਗਾ। ਤੇ ਅਗਲੀ ਗੱਲ, ਜਿਹੜਾ ਇਹ ਮਾਹੌਲ ਸਿਰਜਿਆ ਜਾ ਰਿਹਾ ਕਿ ਸਾਰੇ ਹਿਮਾਚਲ ਵਾਲੇ ਪੰਜਾਬੀਆਂ ਦੇ ਵਿਰੁੱਧ ਹਨ, ਪੰਜਾਬੀਆਂ ਦੇ ਵੈਰੀ ਹਨ, ਅਜਿਹਾ ਕੁਝ ਵੀ ਨਹੀਂ। ਜੋ ਹਿਮਾਚਲ ਦੇ ਵਿੱਚ ਇਕੱਲੇ ਇਕੱਲੇ ਲੋਕ ਘੁੰਮਣ ਜਾ ਰਹੇ ਹਨ, ਜੋ ਟਰੈਕਿੰਗ ਵਗੈਰਾ ਕਰ ਰਹੇ ਹਨ, ਉਹ ਦੱਸਣ ਵੀ ਉਹਨਾਂ ਨਾਲ ਕੀ ਅਜਿਹਾ ਕਦੇ ਕਿਸੇ ਨੇ ਘਿਰਨਾਪੂਰਨ ਜੋ ਵਰਤਾਵ ਕੀਤਾ ਹੈ। ਜਿਸ ਤਰ੍ਹਾਂ ਦਾ ਜੋ ਮਾਹੌਲ ਬਣਾਇਆ ਜਾ ਰਿਹਾ ਹੈ, ਜਿਹੋ ਜਿਹਾ ਕੁਝ ਲੋਕਾਂ ਨੂੰ ਵਿਖਾਇਆ ਜਾ ਰਿਹਾ ਹੈ, ਜੇਕਰ ਅਸੀਂ ਮਾੜਾ ਕਿਸੇ ਨਾਲ ਵਰਤਾਵ ਕਰਾਂਗੇ ਤਾਂ ਉਸ ਤਰ੍ਹਾਂ ਦੇ ਵਰਤਾਵ ਦੀ ਉਮੀਦ ਵੀ ਰੱਖਾਂਗੇ ਤੇ ਰੱਖਣੀ ਵੀ ਚਾਹੀਦੀ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਹੋ ਸਕਦਾ ਮੈਂ ਗਲਤ ਹੋਵਾਂ ਤਾਂ ਉਸ ਦੇ ਲਈ ਮਾਫੀ, ਪਰੰਤੂ ਮੇਰਾ ਇਹ ਨਜ਼ਰੀਆ ਸੀ ਕਿ ਸਾਨੂੰ ਜੋ ਏਜੰਸੀਆਂ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ, ਪੰਜਾਬੀ ਜੋ ਯੂਥ ਹੈ, ਨੌਜਵਾਨ ਲੋਕ ਹਨ, ਜਵਾਨੀ ਹੈ, ਉਹਨੂੰ ਇਸ ਤਰ੍ਹਾਂ ਦੇ ਕੁਰਾਹੇ ਪਾਉਣ ਤੇ ਤੁਲਿਆ ਹੋਇਆ ਹੈ, ਉਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਗੰਭੀਰ ਹੋ ਕੇ ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਬਹੁਤ।